ਸਤਿ ਸ਼੍ਰੀ ਅਕਾਲ ਜੀ, L B S news channel ਦੇਖਦੇ ਤਮਾਮ ਦਰਸ਼ਕਾਂ ਦਾ ਮੈਂ ਮਨਪ੍ਰੀਤ ਕੌਰ ਸਵਾਗਤ ਕਰਦੀ ਹਾਂ। I hope ਕਿ ਸਾਰੇ ਠੀਕ ਠਾਕ ਹੋਵੋਗੇ। ਅਸੀਂ ਅੱਜ ਜ਼ਿਲ੍ਹਾ ਸੰਗਰੂਰ ਦੇ ਸ਼ੇਰਪੁਰ ਕਸਬਾ ਦੇ ਸਰਕਾਰੀ ਹਸਪੀਟਲ ਦੇ ਵਿੱਚ ਮੌਜੂਦ ਆ, ਜਿੱਥੇ ਕਿ ਕਈ ਦਿਨਾਂ ਤੋਂ ਆਸਾ ਵਰਕਰਾਂ ਦਾ ਧਰਨਾ ਚੱਲ ਰਿਹਾ। ਪੂਰਾ ਮਾਮਲਾ ਕੀ ਆ, ਇਹਨਾਂ ਦੇ ਨਾਲ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਸਿੰਦਰ ਕੌਰ ਕੌਰ ਕਾਤਰੋਂ, ਪ੍ਰਧਾਨ ਬਲਾਕ ਸ਼ੇਰਪੁਰ ਦੀ। ਮੈਂ ਇਹ ਕਹਿੰਦੀ ਹਾਂ, ਸਾਡਾ ਇੱਕੀ ਤੋਂ ਅਠਾਈ ਤੱਕ ਜੀ ਇਹ ਧਰਨਾ ਲਿਖਿਆ ਹੋਇਆ ਵਾ, ਸਾਡੀ ਹਜੇ ਤੱਕ ਕੋਈ ਸੁਣਵਾਈ ਨਹੀਂ ਹੋਈ। ਹਾਲਾਂਕਿ ਅਸੀਂ ਈਪੀਆਈ ਅੱਗੇ ਅਸੀਂ ਕਰਦੇ ਆ, ਐਮ ਆਰ ਸਾਤੋਂ ਕਰਵਾਇਆ ਗਿਆ, ਕਰੋਨਾ ਵੇਲੇ ਸਾਨੂੰ ਸਾਤੋਂ ਕੰਮ ਕਰਵਾਇਆ ਗਿਆ। ਅੱਜ ਇਹ ਕਹਿ ਰਹੇ ਨੇ ਵੈਕਸੀਨ ਇਨਮਾ ਲੈ ਕੇ ਜਾਣਗੀਆਂ। ਕਿਉਂ ਇਨਮਾ ਲੈ ਕੇ ਜਾਣਗੀਆਂ ਜੀ? ਕਿਉਂਕਿ ਉਸ ਟਾਈਮ ਮੈਡਮਾਂ ਕਿੱਥੇ ਗਈਆਂ ਸੀ ਜਿਸ ਟਾਈਮ ਅਸੀਂ ਕੰਮ ਕਰ ਰਹੀਆਂ ਸੀਗੀਆਂ ਧੁੱਪੇ? ਕਿਸੇ ਨੇ ਵੀ ਨਹੀਂ ਦੇਖਿਆ ਸਾਨੂੰ ਆ ਕੇ। ਇਸ ਕਰਕੇ ਅਸੀਂ ਸਾਡਾ ਕੰਮ ਦਾ ਬਾਈਕਾਟ ਆ, ਬਾਈਕਾਟ ਹੀ ਰੱਖੂਗਾ। ਅੱਜ ਵੈਕਸੀਨੇਸ਼ਨ ਸਾਡੀਆਂ ਜਿਹੜੀਆਂ ਕੁੜੀਆਂ ਨੇ, ਸਾਡੇ ਬਲਾਕ ਦੀਆਂ ਕੁੜੀਆਂ ਨੇ, ਕਿਤੇ ਵੀ ਨਹੀਂ ਹੋਊਗਾ, ਦਵਾਈ ਨਹੀਂ ਚੱਕਣ ਦੇਵਾਂਗੇ ਜਿੰਨਾ ਚਿਰ ਸਾਨੂੰ ਸਰਕਾਰ ਕੋਈ ਸਮਰਥਨ ਨਹੀਂ ਦਿੰਦੀ, ਲਿਖਤੀ ਰੂਪ ਵਿੱਚ ਕੋਈ ਵੀ ਸਾਨੂੰ ਲਿਖ ਕੇ ਦਿੰਦੀ ਨਹੀਂ, ਅਸੀਂ ਓਨਾ ਚਿਰ ਕੋਈ ਵੀ ਕੰਮ ਨਹੀਂ ਕਰਨਾ। ਸਾਡਾ ਬਾਈਕਾਟ ਤਾਂ ਬਾਈਕਾਟ ਹੀ ਰਹੂਗਾ ਜੀ।
ਕੀ ਮੰਗ ਕਰਨਾ ਚਾਹੁੰਦੇ ਹੋ ਪੰਜਾਬ ਸਰਕਾਰ?
ਅਸੀਂ ਮੰਗ ਕਰਨਾ ਚਾਹੁੰਦੇ ਹਾਂ, ਸਾਨੂੰ ਇੱਕ ਉਜਰਤ ਘੇਰੇ ਵਿੱਚ ਲਿਆਂਦਾ ਜਾਵੇ, ਤਨਖਾਹ ਦਿੱਤੀ ਜਾਵੇ, ਸਾਡੀ ਹਾਜ਼ਰੀ ਲਾਗੂ ਕੀਤੀ ਜਾਵੇ। ਸਾਨੂੰ ਸੋਲਾਂ ਸਤਾਰਾਂ ਸਾਲ ਹੋ ਗਏ ਕੰਮ ਕਰਦਿਆਂ ਨੂੰ, ਸਾਨੂੰ ਕਿਸੇ ਵੀ ਮੁਲਾਜ਼ਮ ਦੇ ਰੂਪ ਵਿੱਚ ਨਹੀਂ ਲਿਆ ਗਿਆ। ਇਹ ਸਰਕਾਰ ਕਹੀ ਰਹੀ ਹੈ ਜੋ ਕਿ ਇੱਕ ਮੁਲਾਜ਼ਮ ਤਿੰਨ ਸਾਲ ਵਿੱਚ ਕਿਸੇ ਵੀ ਕੰਮ ਸਰਕਾਰ ਕਰ ਗਿਆ ਤਾਂ ਉਹਨੂੰ ਪੱਕਾ ਕੀਤਾ ਜਾਊਗਾ। ਸਾਡੇ ਵਾਰੀ ਸਰਕਾਰ ਕਿੱਥੇ ਗਈ ਆ? ਹਾਲਾਂਕਿ ਇਹ ਕਹਿ ਰਹੇ ਨੇ ਵੀ ਆਸ਼ਾ ਰੀੜ੍ਹ ਦੀ ਹੱਡੀ ਆ, ਫੇਰ ਆਸ਼ਾ ਦੀ ਰੀੜ੍ਹ ਦੀ ਹੱਡੀ ਆ, ਅੱਜ ਇਹਨਾਂ ਨੂੰ ਕਿਉਂ ਦੁੱਖ ਲੱਗ ਰਿਹਾ? ਆਸ਼ਾ ਰੀੜ੍ਹ ਦੀ ਹੱਡੀ ਆ, ਹੁਣ ਰੀੜ੍ਹ ਦੀ ਹੱਡੀ ਬਣ ਕੇ ਦਿਖਾਊਗੀ। ਅੱਜ ਵੈਕਸੀਨੇਸ਼ਨ ਬੰਦ ਹੋਇਆ, ਕੱਲ੍ਹ ਨੂੰ ਡਿਲੀਵਰੀਆਂ ਬੰਦ ਹੋਣਗੀਆਂ। ਇਹ ਡਿਲੀਵਰੀਆਂ ਸਰਕਾਰੀ ਤੋਂ ਹਟ ਕੇ ਪ੍ਰਾਈਵੇਟ ਜਾਣਗੀਆਂ। ਜਿੰਨਾ ਚਿਰ ਸਾਨੂੰ ਲਿਖਤੀ ਰੂਪ ਵਿੱਚ ਨਹੀਂ ਕੁਛ ਦਿੱਤਾ ਜਾਂਦਾ, ਅਸੀਂ ਨਹੀਂ ਕੰਮ ਕਰਾਂਗੇ। ਸਾਡਾ ਜੋ ਵੀ ਸੰਘਰਸ਼ ਅੱਗੇ ਤੋਂ ਤਿੱਖਾ ਹੋਊਗਾ, ਘਟਾਇਆ ਨਹੀਂ ਜਾਊਗਾ।
ਅਗਰ ਪੰਜਾਬ ਸਰਕਾਰ ਵੱਲੋਂ ਕੋਈ ਵੀ ਕਦਮ ਨਾ ਚੁੱਕਿਆ ਗਿਆ, ਤੁਹਾਡੀ ਸੁਣਵਾਈ ਨਾ ਹੋਈ, ਤਾਂ ਤੁਹਾਡਾ ਸੰਘਰਸ਼ ਇਸੇ ਤਰ੍ਹਾਂ ਚੱਲਦਾ ਰਹੂਗਾ?
ਹਾਂਜੀ, ਇਸੇ ਤਰ੍ਹਾਂ ਚੱਲਦਾ ਰਹੂਗਾ। ਜੋ ਵੀ ਸਾਡੀ ਫਿਰ ਸਾਂਝੇ ਫੰਡ ਵਜੋਂ ਜੋ ਵੀ ਸਾਨੂੰ ਹੁਕਮ ਆਊਗਾ, ਅਸੀਂ ਉਸੇ ਤਰ੍ਹਾਂ ਹੀ ਲਿਖਿਆ ਜਾਊਗਾ।
ਸੋ ਇਹਨਾਂ ਦਾ ਕਹਿਣਾ ਹੈ ਕਿ ਅਗਰ ਪੰਜਾਬ ਸਰਕਾਰ ਵੱਲੋਂ ਸਾਡੀ ਕੋਈ ਸੁਣਵਾਈ ਨਾ ਕੀਤੀ ਗਈ, ਸਾਡਾ ਜਿਹੜਾ ਸੰਘਰਸ਼ ਆ ਹੋਰ ਵੀ ਤਿੱਖਾ ਹੋ ਸਕਦਾ ਗਾ। ਗੱਲਬਾਤ ਕਰਾਂਗੇ, ਹੋਰ ਵੀ ਆਗੂ ਮੌਜੂਦ ਨੇ। ਹਾਂਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹੈ- ਮੈਂ ਜਸਵਿੰਦਰ ਕੌਰ ਜੀ, ਕਿਲਾ ਹਕੀਮਾ ਚੇਅਰਪਰਸਨ ਦੇ ਤੌਰ ਤੇ ਕੰਮ ਕਰਦੀ ਹਾਂ। ਤੇ ਅੱਜ ਸਾਡੀ ਸਰਕਾਰ ਅਹ, ਸਾਡੀਆਂ ਜਿਹੜੀਆਂ ਕੁੜੀਆਂ ਅਠਵੰਜਾ ਸਾਲ ਦੀਆਂ ਹੋ ਗਈਆਂ, ਪੰਦਰਾਂ ਪੰਦਰਾਂ ਅਠਾਰਾਂ ਅਠਾਰਾਂ ਸਾਲ ਹੋ ਗਏ ਕੰਮ ਕਰਦੀਆਂ ਸਾਡੀਆਂ ਕੁੜੀਆਂ ਨੂੰ। ਜਿਹੜੀਆਂ ਤੁਹਾਡੀਆਂ ਕੁੜੀਆਂ ਅਠਵੰਜਾ ਸਾਲ ਦੀਆਂ ਹੋ ਗਈਆਂ, ਉਹਨਾਂ ਨੂੰ ਇਹ ਸਰਕਾਰ ਕਹਿ ਰਹੀ ਹੈ ਵੀ ਚੁੱਪਚਾਪ ਜਾਓ, ਤੁਹਾਨੂੰ ਆਪ ਦਾ ਤੁਹਾਡਾ ਅਹ, ਸੇਵਾ ਮੁਕਤ ਕਰਤੀਆਂ, ਖਾਲੀ ਹੱਥ ਤੋਰ ਰਹੇ ਨੇ ਜੀ ਉਹਨਾਂ ਨੂੰ। ਅਸੀਂ ਚਾਹੁੰਦੇ ਹਾਂ ਵੀ ਸਰਕਾਰ ਸਾਡੀਆਂ ਜਿਹੜੀਆਂ ਕੁੜੀਆਂ ਜਾ ਰਹੀਆਂ ਨੇ, ਉਹਨਾਂ ਨੂੰ ਘੱਟੋ ਘੱਟ ਪੈ- ਪੈਨਸ਼ਨ ਦੇਵੇ, ਪੰਜ ਲੱਖ ਰੁਪਈਆ ਦੇਵੇ। ਅਸੀਂ ਅਹ, ਸਾਨੂੰ ਕੋਈ ਦਿੱਕਤ ਨਹੀਂ ਵੀ ਅਠਵੰਜਾ ਸਾਲ ਦੇ ਰਿਟਾਇਰ ਕਰਨ, ਪਰ ਸਾਡੀਆਂ ਕੁੜੀਆਂ ਜਦੋਂ ਤੰਦਰੁਸਤ ਨੇ, ਪੈਂਹਠ ਸਾਲ ਤੱਕ ਕੰਮ ਕਰ ਸਕਦੀਆਂ ਨੇ। ਠੀਕ ਹੈ ਜੀ। ਸਾਡਾ ਅਹ, ਸਾਡੀ ਇਹੀ ਮੰਗ ਹੈ ਸਰਕਾਰ ਤੋਂ ਵੀ ਜਦੋਂ ਵੋਟਾਂ ਲੈਣ ਵੇਲੇ ਸਾਨੂੰ ਆਪ ਸਰਕਾਰ ਨੇ ਬਹੁਤ ਵਾਅਦੇ ਕੀਤੇ ਸੀ, ਤੁਹਾਨੂੰ ਅਸੀਂ ਐਂ ਕਰਾਂਗੇ, ਅਸੀਂ ਤੁਹਾਨੂੰ ਧਰਨੇ ਤੇ ਨਹੀਂ ਬੈਠਣ ਦਿੰਦੇ, ਪਰ ਅੱਜ ਆਪ ਸਰਕਾਰ ਵਾਲੇ ਕਿੱਥੇ ਗਏ ਹੋਏ ਨੇ ਜੀ? ਉਹਨਾਂ ਨੂੰ ਅਸੀਂ ਹਫ਼ਤਾ ਹੋ ਗਿਆ ਸਾਨੂੰ ਰੁਲਦਿਆਂ ਨੂੰ, ਅਸੀਂ ਬੈਠੇ ਦਿਸਦੇ ਨਹੀਂ। ਜੇ ਸਰ ਸਾਡੀ ਸਰਕਾਰ ਨੇ ਨਾ ਮੰਗ ਲਾਗੂ ਕੀਤੀ, ਅਸੀਂ ਜਲੰਧਰ ਵੱਲ ਰੈਲੀ ਰੈਲੀ ਕਰਾਂਗੇ ਜੀ। ਇਹਦੀ ਸਰਕਾਰ ਜ਼ਿੰਮੇਵਾਰ ਆਪ ਹੋਊਗੀ।
ਓਕੇ, ਸੋ ਇਹਨਾਂ ਦਾ ਕਹਿਣਾ ਹੈ ਕਿ ਅਗਰ ਪੰਜਾਬ ਸਰਕਾਰ ਨੇ ਸਾਡੀ ਕੋਈ ਵੀ ਮੰਗ ਨਾ ਮੰਨੀ ਤਾਂ ਸਾਡਾ ਜਿਹੜਾ ਰੈਲੀ ਆ ਉਹ ਜਲੰਧਰ ਵੱਲ ਨੂੰ ਚੱਲ ਪਊਗੀ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਇਹਨਾਂ ਆਸਾ ਵਰਕਰਾਂ ਦੀ ਪੰਜਾਬ ਸਰਕਾਰ ਮਦਦ ਕਰ ਸਕੇ। ਧੰਨਵਾਦ।